ਇੱਕ ਮਾਮਲਾ ਸਾਹਮਣੇ ਆਇਆ ਹੈ, ਇੱਕ ਅਣਪਛਾਤਾ ਵਿਅਕਤੀ ਕਿਸੇ ਮ੍ਰਿਤਕ ਵਿਅਕਤੀ ਦੇ ਨਾਮ ਤੇ, ਜਿਸ ਦਾ ਨਾਮ ਜਗਵੀਰ ਸਿੰਘ ਹੈ, ਜੋ ਲੁਧਿਆਣਾ ਦਾ ਰਹਿਣ ਵਾਲਾ ਸੀ, ਉਸ ਦੇ ਅਧਾਰ ਕਾਰਡ ਤੇ nasha chudao kendar ਵਿੱਚੋਂ ਗੋਲੀਆਂ ਲੈ ਰਿਹਾ ਸੀ। ਇਹ ਮਾਮਲਾ ਕੀ ਹੈ?
ਦੇਖੋ, ਇਸ ਮਾਮਲੇ ਨੇ ਬਹੁਤ ਤੂਲ ਫੜੀ ਹੈ, ਪਰ ਉਸ ਤੋਂ ਪਹਿਲਾਂ ਸਰਬਜੀਤ ਮੈਂ ਗੱਲ ਕਹਿਣੀ ਚਾਹੁੰਦਾ, ਸਾਡਾ ਕਸੂਰ ਹੈ ਕਿਉਂਕਿ ਅਸੀਂ ਏਕਾ ਨਹੀਂ ਰੱਖਦੇ।
ਜੀ।
ਅਸੀਂ ਹੋ ਗਏ ਆ ਫਾੜੀ ਫਾੜੀ। ਜਿਹੜੇ ਗੋਲੀਆਂ ਕੈਪਸੂਲ ਖਾਂਦੇ ਆ, ਇਹ ਬਹੁਤ ਹੁੰਦੇ ਨੇ ਜਗਾੜੀ। ਦੇਖੋ, ਜਗਾੜੀ ਜਗਾੜ ਲਾ ਗਿਆ। ਜਗਾੜ ਉਹਨੇ ਇਸ ਤਰੀਕੇ ਲਾਇਆ ਕਿ ਇੱਕ ਵਿਅਕਤੀ ਜੋ ਕਿ ਮਰ ਚੁੱਕਾ, ਜਿਸ ਦਾ ਨਾਮ ਜਗਵੀਰ ਸਿੰਘ, ਜਿਵੇਂ ਤੁਸੀਂ ਦੱਸਿਆ, ਜੋ ਲੁਧਿਆਣੇ ਦਾ ਵਾਸੀ ਸੀ, ਉਹਦਾ ਜਾਅਲੀ ਅਧਾਰ ਕਾਰਡ ਬਣਾ ਕੇ ਉਹ ਪਹੁੰਚਦਾ ਨਵਾਂਸ਼ਹਿਰ ਤੇ ਇੱਥੋਂ 9 ਗੋਲੀਆਂ ਲੈ ਜਾਂਦੀ। ਹੁਣ ਇਹ ਮਾਮਲਾ ਸਾਹਮਣੇ ਕਿਵੇਂ ਆਇਆ? ਕਿਉਂਕਿ ਖੁਰਾਨਾ, ਜੋ ਕਿ ਆਸ਼ਾ ਮਾਨਸਿਕ ਅਤੇ nasha chudao kendar ਵਿੱਚ ਮੈਨੇਜਰ ਦੇ ਤੌਰ ਤੇ ਕੰਮ ਕਰਦਾ, ਉਹਨੇ ਪੁਲਿਸ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਹੈ ਕਿ ਪਿਛਲੇ ਸਾਲ ਨਵੰਬਰ ਮਹੀਨੇ ਇੱਕ ਵਿਅਕਤੀ ਜਗਵੀਰ ਸਿੰਘ ਬਣ ਕੇ ਉਸ ਦਾ ਅਧਾਰ ਕਾਰਡ ਲੈ ਕੇ ਹਸਪਤਾਲ 'ਚ ਐਂਟਰ ਕਰਦਾ, ਸਿਗਰਟ ਦਾ ਨਸ਼ਾ ਛਡਾਉਣ ਦੇ ਬਹਾਨੇ ਉਹ ਆਉਂਦਾ। ਔਰ ਦੇਖੋ, ਹੈਰਾਨੀ ਵਾਲੀ ਗੱਲ ਹੈ ਕਿ ਉਹ ਅਧਾਰ ਕਾਰਡ ਦਿੰਦਾ। ਅਧਾਰ ਕਾਰਡ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਜੇ nasha chudao kendar 'ਚ ਕੋਈ ਆਉਂਦਾ ਤਾਂ। ਉਹ ਅਧਾਰ ਕਾਰਡ ਦਿੰਦਾ, ਆਈਡੀ ਬਣਾ ਕੇ ਆਨਲਾਈਨ ਉਸ ਨੂੰ 9 ਗੋਲੀਆਂ ਦੇ ਦਿੱਤੀਆਂ ਜਾਂਦੀਆਂ। ਹੁਣ ਇਹ ਵੀ ਪਤਾ ਲੱਗਾ ਕਿ ਉਹਦਾ ਫੋਨ ਵੀ ਨਹੀਂ ਚੱਲਦਾ, ਫੋਨ ਨੰਬਰ ਵੀ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫੋਨ ਨੰਬਰ ਵੀ ਉਹ ਗਲਤ ਦੇ ਗਿਆ। ਮਤਲਬ ਅਣਗਹਿਲੀ ਕਿੱਥੇ ਹੋਈ ਹੈ, ਇਹ ਗੱਲ ਵੀ ਸਮਝਣੀ ਬਹੁਤ ਜ਼ਰੂਰੀ ਹੈ ਨਾ। ਅਧਾਰ ਕਾਰਡ ਵੈਰੀਫਾਈ ਕਰਨਾ ਕਿਤੇ ਕਿੰਨਾ ਕੁ ਔਖਾ ਹੈ। ਤੁਸੀਂ ਕਿਸੇ ਨੂੰ ਨਸ਼ਾ ਛਡਾਊ ਦੀ ਗੋਲੀਆਂ ਦੇ ਰਹੇ ਆ ਤਾਂ ਘੱਟੋ ਘੱਟ ਅਧਾਰ ਕਾਰਡ ਵੈਰੀਫਾਈ ਕਰਨਾ ਤਾਂ ਬਹੁਤ ਜ਼ਰੂਰੀ ਹੈ।
ਇਹ ਵਿਅਕਤੀ ਸਿਰਫ ਆਪਣੇ ਨਸ਼ਾ ਛੱਡਣ ਦੇ ਲਈ ਹੀ ਇਹ ਗੋਲੀਆਂ ਵਰਤੋਂ ਵਿੱਚ ਲਿਆਉਂਦੇ ਹਨ ਜਾਂ ਫਿਰ ਕਿਸੇ ਹੋਰ ਕੰਮ ਦੇ ਲਈ ਵੀ? ਤੇ ਇਸ ਗੋਲੀਆਂ ਦੇ ਨਾਲ ਵਿਅਕਤੀ ਨਸ਼ਾ ਛੱਡ ਦਿੰਦਾ ਹੈ?
ਦੇਖੋ ਸਰ ਜੀ, ਜਿਹੜਾ ਸਵਾਲ ਤੁਸੀਂ ਪੁੱਛਦੇ ਨਾ ਕਿ ਇਹਨਾਂ ਨਸ਼ਾ ਛੱਡਿਆ ਜਾ ਸਕਦਾ ਕਿ ਨਹੀਂ ਛੱਡਿਆ ਜਾ ਸਕਦਾ, ਉਹਦੇ ਤੇ ਮੈਂ ਇਹੀ ਟਿੱਪਣੀ ਕਰਨੀ ਚਾਹਾਂਗਾ ਕਿ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਜੇ ਐਦਾਂ ਕਹੇ ਤੇ ਨੌਜਵਾਨ ਨਸ਼ੇ ਛੱਡ ਦੇ ਤਾਂ ਮੇਰਾ ਖਿਆਲ 1995 96 ਵਿੱਚ ਹੀ ਛੱਡ ਜਾਣਾ ਸੀ। ਪਰ ਇੱਥੇ ਜੇ ਅਸੀਂ ਇਸ ਘਟਨਾ ਦੀ ਗੱਲ ਕਰੀਏ, ਤੁਸੀਂ ਜਿਵੇਂ ਪੁੱਛਿਆ ਕਿ ਇਕੱਲਾ ਨਸ਼ਾ ਛਡਾਉਣ ਲਈ ਲੈ ਕੇ ਗਿਆ ਹੋਊਗਾ, ਕੋਈ ਮਿਸਯੂਜ਼ ਨਾ ਕਰੇ, ਤਾਂ ਉੱਥੇ ਗੱਲ ਇਹ ਬਣਦੀ ਕਿ ਜਿਹੜਾ ਬੰਦਾ ਪਹਿਲਾਂ ਹੀ ਜਾਅਲੀ ਆਈਡੀ ਲੈ ਕੇ ਆਇਆ, ਕਿਸੇ ਮ੍ਰਿਤਕ ਵਿਅਕਤੀ ਦੀ ਆਈਡੀ ਬਣਾ ਕੇ ਲੈ ਕੇ ਆਇਆ, it means ਉਹ ਗਲਤ ਹੈ। ਇਸ ਗੋਲੀ ਨੂੰ ਆਪਣੇ ਖਾਣ ਲਈ ਨਹੀਂ ਵਰਤੇਗਾ, ਕਿਉਂਕਿ ਜੇ ਆਪਣੇ ਖਾਣ ਲਈ ਵਰਤਣੀ ਹੁੰਦੀ ਤਾਂ ਆਪਣਾ ਅਧਾਰ ਕਾਰਡ ਲੈ ਕੇ ਆਉਂਦਾ, ਆਪਣੀ ਪ੍ਰੋਪਰ ਆਈਡੀ ਦਿਖਾਉਂਦਾ। ਹੁਣ ਉਹਨੇ ਕੀ ਕੀਤਾ? ਕਿਸੇ ਮ੍ਰਿਤਕ ਵਿਅਕਤੀ ਦਾ, ਉਹਦਾ ਮਤਲਬ ਉਹ ਖੋਜੀ ਆ, ਖੋਜ ਕੀਤੀ ਉਹਨੇ ਕਿ ਬੰਦਾ ਮਰ ਕੌਣ ਗਿਆ। ਜੇ ਮੰਨ ਲਓ ਕਿਸੇ ਜੀਂਦੇ ਜਾਗਦੇ ਬੰਦੇ ਦਾ ਅਧਾਰ ਕਾਰਡ ਯੂਜ਼ ਕਰਦਾ ਤਾਂ ਉਹਦਾ ਕਲੇਸ਼ ਪੈਣਾ ਸੀ। ਉਹਨੂੰ ਮਰੇ ਵਿਅਕਤੀ ਦਾ ਅਧਾਰ ਕਾਰਡ ਲੈ ਕੇ ਆਉਂਦਾ ਪਿਆ, ਗੋਲੀਆਂ ਲੈ ਕੇ ਜਾ ਰਿਹਾ, ਡਾਕਟਰਾਂ ਨੂੰ ਬੇਵਕੂਫ ਬਣਾ ਰਿਹਾ ਔਰ ਉਸ ਤੋਂ ਬਾਅਦ ਪੋਰਟਲ ਵੀ ਉਹਦਾ ਬਣ ਜਾਂਦਾ। 9 ਗੋਲੀਆਂ ਲੈ ਗਿਆ। ਹੁਣ ਤੁਹਾਨੂੰ ਕੀ ਲੱਗਦਾ, ਜਿਹਨੇ ਫੇਕ ਆਈਡੀ ਬਣਾ ਕੇ ਅਧਾਰ ਕਾਰਡ ਫੇਕ ਦਿਖਾ ਕੇ ਗੋਲੀਆਂ ਲਈਆਂ, ਕੀ ਉਹਦਾ ਸਹੀ ਯੂਜ਼ ਕਰੂਗਾ?
ਜੀ।
ਡੈਫੀਨੇਟਲੀ ਮਿਸਯੂਜ਼ ਹੋਣਾ। ਪਰ ਜਿਹੜੀ ਤੁਸੀਂ ਗੱਲ ਕਰਦੇ ਕਿ ਨਸ਼ਾ ਛੱਡਣ ਦੀ, ਨਸ਼ਾ ਛੱਡਣ ਲਈ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦਾ ਆਪਣਾ ਦ੍ਰਿੜ ਨਿਸ਼ਚਾ ਵੀ ਹੋਣਾ ਚਾਹੀਦਾ ਔਰ ਡਾਕਟਰਾਂ ਵੱਲੋਂ ਰੈਗੂਲਰ ਕਾਉਂਸਲਿੰਗ ਹੋਣੀ ਵੀ ਬਹੁਤ ਜ਼ਰੂਰੀ ਹੈ।
ਜੀ। ਹੁਣ ਸ਼ੁਭਮ ਖੁਰਾਣਾ ਦੇ ਸ਼ਿਕਾਇਤ ਕਰਨ ਤੋਂ ਬਾਅਦ ਪੁਲਿਸ ਨੇ ਕੀ ਕਦਮ ਚੁੱਕੇ ਹਨ?
ਸ਼ੁਭਮ ਖੁਰਾਨਾ ਵੱਲੋਂ ਪੁਲਿਸ ਨੂੰ ਸਾਰਾ ਡਾਟਾ, ਸਾਰਾ ਰਿਕਾਰਡ ਦੇ ਦਿੱਤਾ ਗਿਆ, 419 ਧਾਰਾ ਲਾ ਕੇ ਮਾਮਲਾ ਦਰਜ ਵੀ ਕਰ ਲਿਆ ਗਿਆ। ਲੇਕਿਨ ਜੇ ਤੁਸੀਂ ਗੱਲ ਕਰਦੇ ਹੋ ਤੇ ਫੜਨ ਦੀ, ਅਣਪਛਾਤਾ ਵਿਅਕਤੀ ਆ, ਗੋਲੀਆਂ ਗੋਲੀਆਂ ਮੁੜ ਕੇ ਲੈਣ ਆ ਗਿਆ ਤਾਂ ਫੜ ਹੋ ਜਾਊਗਾ। ਤੁਹਾਨੂੰ ਕੀ ਲੱਗਦਾ ਪੁਲਿਸ ਵਿਹਲੀ ਆ? ਲੋਕ ਸਭਾ ਇਲੈਕਸ਼ਨ ਸਿਰ ਤੇ ਆ, ਵੀ ਲੀਡਰਾਂ ਦੀਆਂ ਰੈਲੀਆਂ ਵੀ ਲੈ ਕੇ ਜਾਣਾ ਲੀਡਰਾਂ ਨੂੰ ਥਾਂ ਥਾਂ ਤੇ, ਕਿਤੇ ਵਿਰੋਧ ਨਾ ਕੋਈ ਹੋ ਜਾਵੇ, ਤਾਂ ਪੁਲਿਸ ਵਿਹਲੀ ਥੋੜ੍ਹੇ ਆ।
ਗੋਲੀਆਂ ਲੈਣ ਵਾਸਤੇ ਆਊਗਾ ਤਾਂ ਫੜ ਹੋ ਜਾਊਗਾ।
ਨਾਲ ਹੀ ਮੈਂ ਇਹ ਦੱਸਣਾ ਚਾਹੁੰਦੀ ਹਾਂ, ਸ਼ੁਭਮ ਖੁਰਾਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਜਦੋਂ ਵੀ ਕੋਈ ਨਸ਼ਾ ਛਡਾਉਣ ਦੇ ਲਈ ਦਵਾਈ ਲੈਣ ਆਉਂਦਾ ਹੈ ਤਾਂ ਉਸ ਦੀ ਪ੍ਰੋਪਰ ਡਾਕਟਰ ਵੱਲੋਂ ਕਾਉਂਸਲਿੰਗ ਕੀਤੀ ਜਾਂਦੀ ਹੈ ਤੇ ਉਸ ਦਾ ਅਧਾਰ ਕਾਰਡ ਲੈ ਕੇ ਪੰਜਾਬ ਸਰਕਾਰ ਦੇ ਪੋਰਟਲ ਤੇ ਉਸ ਦੀ ਆਈਡੀ ਬਣਾਈ ਜਾਂਦੀ ਹੈ।
ਪੋਰਟਲ ਦਾ ਕੀ ਨਾਮ ਹੈ ਜੀ?
ਪੋਰਟਲ ਦਾ ਨੇਮ ਹੈ ਨੈਸ਼ਨਲ ਮੈਂਟਲ ਹੈਲਥ ਪ੍ਰੋਗਰਾਮ।
ਉਹਦੇ ਤੇ ਜਾਣਕਾਰੀ ਪਹਿਲਾਂ ਚੜਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਮੈਡੀਸਨ ਦਿੱਤੀ ਜਾਂਦੀ ਹੈ।
ਜੀ, ਉਸ ਤੇ ਜਿਹੜੀ ਉਸਦੀ ਪ੍ਰੋਪਰ ਜੋ ਹੈ ਆਨਲਾਈਨ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵਿਅਕਤੀ ਨੂੰ ਉਸਦੀ ਆਈਡੀ ਨੰਬਰ ਪ੍ਰੋਵਾਈਡ ਕੀਤਾ ਜਾਂਦਾ, ਜਿਸ ਨੂੰ ਦੇਖ ਕੇ ਉਸ ਨੂੰ ਗੋਲੀਆਂ ਦਿੱਤੀਆਂ ਜਾਂਦੀਆਂ ਹਨ।
ਇਹੀ ਤਾਂ ਸਰਬਜੀਤ ਸਵਾਲ ਹੈ ਕਿ ਉਹਨੇ ਜਾਲੀ ਅਧਾਰ ਕਾਰਡ ਦਿਖਾ ਕੇ ਨਕਲੀ ਆਈਡੀ ਵੀ ਬਣਾ ਲਈ, ਪੋਰਟਲ ਵੀ ਬਣਾ ਲਿਆ ਔਰ ਗੋਲੀਆਂ ਵੀ ਲੈ ਗਿਆ।
ਜੀ।
ਤਾਂ ਇਹੀ ਤਾਂ ਸਵਾਲ ਹੈ ਕਿ ਲਾਪਰਵਾਹੀ, ਅਣਗਹਿਲੀ, ਊਣਤਾਈ ਹੋਈ ਕਿੱਥੇ ਹੈ?
ਜੀ, ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਡੇਲੀ ਜੋ ਹੈ ਰਜਿਸਟਰ ਤੇ ਐਂਟਰੀ ਵੀ ਕੀਤੀ ਜਾਂਦੀ ਹੈ ਤੇ ਜਦੋਂ ਵਿਅਕਤੀ ਲੈਣ ਆਉਂਦਾ ਹੈ ਗੋਲੀਆਂ ਤਾਂ ਉਸਦੀ 3 ਮਹੀਨੇ ਬਾਅਦ ਵੈਰੀਫਿਕੇਸ਼ਨ ਵੀ ਕੀਤੀ ਜਾਂਦੀ ਹੈ।
ਸਰਬਜੀਤ, ਹੁਣ ਇਹੀ ਸਵਾਲ, ਕਿਉਂਕਿ ਨਾ ਬੜੀ ਵਾਰ ਸਾਨੂੰ ਵੀ ਕਾਲਸ ਆਉਂਦੀਆਂ ਕਿ ਨਸ਼ਾ ਛਡਾਊ ਗੋਲੀਆਂ ਦੀ ਦੁਰਵਰਤੋਂ ਹੋ ਰਹੀ ਹੈ, ਕਈ ਲੋਕ ਵੇਚਦੇ ਵੀ ਆ, ਔਰ ਜਿਹਦੀ ਓਵਰਡੋਜ਼ ਕਿਤੇ ਰੱਬ ਨਾ ਕਰੇ ਕੋਈ ਲੈ ਲਵੇ ਤਾਂ ਮਾਮਲਾ ਗੰਭੀਰ ਹੋ ਸਕਦਾ।
ਜੀ। ਜੀ। ਜੀ।